ਨਹੀਂ, ਹਲਕਾ ਦਿੜਬਾ ਦੇ ਵਿੱਚ ਦੋ ਪਿੰਡਾਂ ਦੇ, ਪਿੰਡ ਗੁੱਜਰਾਂ ਤੇ ਢੰਡੋਲੀ ਖੁਰਦ ਦੇ ਵਿੱਚ ਇੱਕ ਜ਼ਹਿਰੀਲੀ ਸ਼ਰਾਬ ਨਾਲ ਹਾਦਸਾ ਹੋਇਆ ਸੀ ਕੁਝ ਮਹੀਨੇ ਪਹਿਲਾਂ। ਉਹ ਸ਼ਰਾਰਤੀ ਅਨਸਰਾਂ ਨੇ ਜ਼ਹਿਰੀਲੀ ਸ਼ਰਾਬ ਪਿੰਡਾਂ ਦੇ ਵਿੱਚ ਭੇਜਤੀ, ਜਿਹਦੇ ਨਾਲ ਇਹ ਬਹੁਤ ਵੱਡਾ ਹਾਦਸਾ ਵਾਪਰਿਆ ਸੀ, ਜਿਹਦੇ ਵਿੱਚ 9 ਲੋਕਾਂ ਦੀ ਜਾਨ ਚਲੀ ਗਈ ਤੇ 4-5 ਮੁੰਡਿਆਂ ਦੇ ਅੱਖਾਂ ਦੇ ਇਫੈਕਟ ਹੋਇਆ ਸੀਗਾ। ਉਸ ਟਾਈਮ ਵੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਥੇ ਆਏ ਸੀਗੇ ਭਰੋਸਾ ਦੇਣ ਲਈ ਇਹਨਾਂ ਨੂੰ ਤੇ ਅਫਸੋਸ ਪ੍ਰਗਟ ਕਰਨ ਲਈ ਮੰਤਰੀ ਸਾਹਿਬ ਵੀ ਆਏ ਸੀਗੇ। ਕੁਛ ਇਹਨਾਂ ਨੂੰ ਮਦਦ ਪਹਿਲਾਂ ਦਿੱਤੀ ਗਈ ਸੀ। ਅੱਜ 9 ਪਰਿਵਾਰਾਂ ਨੂੰ 5-5 ਲੱਖ ਰੁਪਏ ਦੇ ਚੈੱਕ ਦਿੱਤੇ ਗਏ ਨੇ ਸਹਾਇਤਾ। ਕੁਛ ਜਿਹੜਿਆਂ ਦੀ ਨਿਗਾਹ ਤੇ ਇਫੈਕਟ ਪਿਆ, ਉਹਨਾਂ ਦੇ ਹਜੇ ਚੈੱਕ ਆਉਣੇ ਨੇ, ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਇਹ ਸਰਕਾਰ ਵੱਲੋਂ ਪਹਿਲਾਂ ਵੀ ਕਿਹਾ ਗਿਆ ਸੀ, ਹੁਣ ਵੀ ਚੈੱਕ ਤੇ ਇਸ ਤੋਂ ਬਾਅਦ ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਕੋਈ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਲੋੜ ਹੈਗੀ ਤਾਂ ਅਸੀਂ ਮਦਦ ਲਈ ਖੜੇ ਹਾਂ 24 ਘੰਟੇ।
ਮੇਰਾ ਨਾਮ ਲਖਵੀਰ ਸਿੰਘ ਬੂਟਾ ਜੀ। ਮੇਰਾ
ਵੀਰ ਜੀ, ਜੋ ਅੱਜ ਚੈੱਕ ਨੇ, ਕਿੰਨੇ ਕਿੰਨੇ ਚੈੱਕ ਨੇ, ਕਿੰਨੇ ਚੈੱਕ ਨੇ, ਕੀ ਕਹਿਣਾ ਤੁਸੀਂ?
ਇਹ ਤਾਂ ਮੈਂ ਤੁਹਾਨੂੰ ਪੂਰੀ ਗੱਲ ਕਰਦਾ ਜੀ। ਜੋ ਪਿਛਲੇ ਦਿਨ ਸਾਡੇ ਪਿੰਡਾਂ ਦੇ ਵਿੱਚ 7 ਮੌਤਾਂ ਸ਼ਰਾਬ ਪੀ ਕੇ ਹੋਈਆਂ ਸੀ, ਉਸ ਦੇ ਨਾਲ ਨਾਲ ਕੁਝ ਜਿਹੜੇ ਬੰਦੇ ਨੇ ਸ਼ਰਾਬ ਪੀਤੀ, ਨਿਗਾਹ ਚਲੀ ਗਈ ਕਈ ਬੰਦਿਆਂ ਦੀ, ਜਿਨ੍ਹਾਂ ਦਾ ਸਰਕਾਰੀ ਤੌਰ ਤੇ ਜਿਹੜਾ ਇਲਾਜ ਸੀ ਪਟਿਆਲਾ ਰਜਿੰਦਰਾ ਹਸਪੀਟਲ 'ਚ ਵੀ ਹੋਇਆ, ਸੰਗਰੂਰ ਵੀ ਹੋਇਆ। ਉਹਦੇ ਨਾਲ ਨਾਲ ਤੁਹਾਡੇ ਢੰਡੋਲੀ ਖੁਰਦ ਸੀ ਤੇ ਰਵਿਦਾਸ ਟਿੱਬੀ ਜੋ ਸੁਨਾਮ ਵੀ ਤੇ ਜਿਨ੍ਹਾਂ ਦੀ ਮੌਤ ਹੋਈ ਆ। ਉਸ ਤੋਂ ਬਾਅਦ ਜੋ ਸਰਕਾਰ ਨਾਲ ਸਾਡੀ ਉਸ ਟਾਈਮ ਦੇ ਵਿੱਚ ਚੋਣ ਜਾਬਤਾ ਲੱਗਿਆ ਸੀ, ਕੰਪਰੋਮਾਈਜ਼ ਹੋਇਆ ਸੀ, ਬੈਠ ਕੇ ਸਮਝੌਤਾ ਹੋਇਆ ਸੀ। 5-5 ਲੱਖ ਰੁਪਏ ਦੇ ਅੱਜ ਸਰਕਾਰ ਨੇ ਤਜਿੰਦਰ ਸੋਹੀ ਜੀ ਆ ਕੇ ਇਹਨਾਂ ਨੂੰ, ਜੋ ਕਿ ਹਰਪਾਲ ਚੀਮੇ ਦੇ ਵਿੱਤ ਮੰਤਰੀ ਦੇ ਪੀਏ ਹਨ, ਉਹ ਇਹਨਾਂ ਨੂੰ ਆ ਕੇ 5-5 ਲੱਖ ਰੁਪਏ ਦੇ ਚੈੱਕ ਦੇ ਕੇ ਗਏ ਨੇ ਸਾਡੇ ਪਿੰਡ ਗੁੱਜਰਾਂ ਦੇ ਵਿੱਚ ਜੀ।
ਕੀ ਜੋ 5 ਲੱਖ ਦੀ ਸਹਾਇਤਾ ਮਿਲੀ ਹੈ, ਕਿ ਸਹੀ ਜਾਇਜ਼ ਮੰਨਦੇ ਹੋ?
ਬਿਲਕੁਲ ਨਹੀਂ ਜੀ, ਅਸੀਂ ਇਹਨੂੰ ਜਾਇਜ਼ ਮੰਨਦੇ। ਦੇਖੋ ਜੀ, ਜਿਹਦਾ ਪਰਿਵਾਰਕ ਮੈਂਬਰ ਚਲਿਆ ਗਿਆ, ਕੋਈ 5 ਲੱਖ ਰੁਪਏ ਨਾਲ ਉਹਦੀ ਐਡੀ ਬੜੀ ਕੋਈ ਮਾਲੀ ਮਦਦ ਨਹੀਂ ਹੈਗੀ, ਕਿਉਂਕਿ ਜਿਹੜੇ ਅਸਲੀ ਬੱਚੇ ਇਹਨਾਂ ਦੇ ਕਮਾਉਣ ਵਾਲੇ ਤੇ ਪਰਿਵਾਰ 'ਚ ਜਿਹੜੇ ਉਹ ਚਲੇ ਗਏ। ਹੁਣ ਇਹਨਾਂ ਦੇ ਜਿਹੜੇ ਬੱਚਿਆਂ ਦੇ ਬਾਪ ਦਾ ਸਾਇਆ ਉੱਠ ਗਿਆ, ਜਿਹੜੀਆਂ ਭੈਣਾਂ ਵਿਧਵਾ ਹੋਈਆਂ ਨੇ, ਉਹ ਕਿੱਥੇ ਜਾਣ ਹੁਣ?
ਕਿਉਂਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿੰਨੀ ਕੁ ਕੋਈ ਵਿੱਦਿਆ ਦੇ ਯੋਗ ਆ, ਬੱਚੇ ਨੇ ਪੜ੍ਹੇ ਲਿਖੇ, ਇਹਨਾਂ ਨੂੰ ਨੌਕਰੀ ਦੀ ਮੰਗ ਕਰਦੇ ਆ ਸਰਕਾਰ ਨੂੰ। ਅੱਜ ਤਜਿੰਦਰਪਾਲ ਸੋਹੀ ਜੀ ਵੀ ਕਹਿ ਕੇ ਗਏ ਨੇ, ਕੁਝ ਪੋਸਟਾਂ ਨਿਕਲੀਆਂ ਨੇ, ਵੀ ਇਹ ਪਰਿਵਾਰਾਂ ਨਾਲ ਅਸੀਂ ਕਹਿੰਦੇ ਆ ਵੀ ਸਾਨੂੰ ਮਿਲੋ ਤੇ ਅਸੀਂ ਨੌਕਰੀ ਦੀ ਗੱਲ, ਅਸੀਂ ਪਹਿਲਾਂ ਵੀ ਜਦੋਂ ਸੰਘਰਸ਼ ਕੀਤਾ ਉਦੋਂ ਵੀ ਅਸੀਂ ਨੌਕਰੀ ਦੀ ਗੱਲ ਕੀਤੀ ਵੀ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ। ਤੇ ਇਹਦੇ ਨਾਲ ਨਾਲ ਅਸੀਂ ਜੋ ਸਰਕਾਰ ਨੂੰ ਬਾਬਾ ਸਾਹਿਬ ਡਾਕਟਰ BR Ambedkar ਦੀ ਬਦੌਲਤ ਸਾਨੂੰ SC act ਜੋ ਪਰਚਾ ਦਰਜ ਹੋਇਆ ਹੋਇਆ ਇਹਨਾਂ ਦੇ, ਉਹ ਜਿਹੜੀ ਮੁਆਵਜ਼ਾ ਸਰਕਾਰ ਨੇ ਦੇਣਾ, ਉਹ ਜਿਹੜੀ ਜਦੋਂ ਚਲਾਨ ਪੇਸ਼ ਹੋ ਜੇ, SC act ਦੀ ਜਿਹੜੀ ਪਹਿਲੀ ਕਿਸ਼ਤ ਮਿਲਣੀ ਚਾਹੀਦੀ ਆ, ਜਿਹੜੀ ਦੂਸਰੀ ਕਿਸ਼ਤ ਆ ਉਹ ਜਿਹੜੀ ਦੋਸ਼ੀਆਂ ਨੂੰ ਸਜ਼ਾ ਹੋਣੀ ਆ ਜਾਂ ਉਹ ਤੋਂ ਬਾਅਦ ਚ ਮਿਲਣੀ ਆ, ਉਹਦੀ ਗੱਲ ਬਾਅਦ ਦੇ ਵਿੱਚ ਆ। ਪਹਿਲਾਂ ਸਰਕਾਰ ਤੋਂ ਅਸੀਂ ਮੁਆਵਜ਼ੇ ਦੀ ਗੱਲ ਕਰਦੇ ਆ, ਜੋ ਇਹਨਾਂ ਦਾ ਪਹਿਲਾਂ ਪੈਸਾ ਰਹਿੰਦਾਗਾ ਉਹ ਦਿੱਤਾ ਜਾਵੇ ਤੇ ਪਰਿਵਾਰਾਂ ਨੂੰ, ਇਹਨਾਂ ਦੀ ਪਰਿਵਾਰਾਂ ਦੀ ਨੌਕਰੀਆਂ ਦੇ ਕੇ ਇਹਨਾਂ ਦੀ ਮਦਦ ਕੀਤੀ ਜਾਵੇ।
ਬੂਟਾ ਸਿੰਘ ਭਵਿੱਖ ਇਹੀ ਹੈ ਘਟਨਾ ਨਾ ਵਾਪਰਨ, ਕਾਨੂੰਨੀ ਲੜਾਈ ਲਈ ਤੁਸੀਂ ਕਿਤਨੀ ਮੰਗ ਕਰਦੇ ਹੋ?
ਦੇਖੋ ਜੀ, ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜੀ ਕਿ ਇਹ ਮੌਤਾਂ ਹੋਈਆਂ ਨੇ ਵੀ ਅੱਗੇ ਵਾਸਤੇ ਕੋਈ ਭਵਿੱਖ 'ਚ ਨਾ ਹੋਣ, ਇਹਨੂੰ ਸਖਤ ਤੋਂ ਸਖਤ ਕਾਨੂੰਨੀ ਜਿਹੜੀ ਲੜਾਈ ਆ ਇਹ ਸਰਕਾਰ ਨੂੰ ਵੀ ਲੜਨਾ ਪਊ, ਪਰਿਵਾਰਾਂ ਨੂੰ ਵੀ ਕਹਿ ਰਹੇ ਆ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਸਾਥ ਦਿਓ, ਜੋ ਤੁਹਾਨੂੰ ਪੁੱਛਦੇ ਨੇ ਗਿੱਛਦੇ 'ਚ ਕੋਈ ਸਵਾਲ ਜਵਾਬ ਕਰਦੇ ਉਹਨਾਂ ਦਾ ਪੂਰਾ ਸਾਥ ਦਿਓ ਡਟ ਕੇ। ਜਿਹੜੇ ਕਿ ਦੋਸ਼ੀ ਨੇ ਉਹ ਬਖਸ਼ੇ ਨਹੀਂ ਜਾਣੇ ਚਾਹੀਦੇ ਕੋਈ ਵੀ ਹੋਣ, ਕਿਉਂਕਿ ਇਹ ਅੱਗੇ ਵਾਸਤੇ ਕੋਈ ਸਮਾਜ ਦੇ ਵਿੱਚ ਇਹੋ ਜਿਹੀ ਦੁਬਾਰਾ ਕੋਈ ਘਟਨਾ ਨਾ ਵਾਪਰੇ।
ਗੁਰਜੀਤ ਕੌਰ।
ਪੰਜੇ ਚ ਜੋ ਤੁਹਾਨੂੰ ਸਹਾਇਤਾ ਚੱਕ ਮਿਲੇ, ਕਿੰਨਾ ਕਿਸ ਬਦਲੇ ਮਿਲੇ ਤੁਹਾਨੂੰ?
ਇਹ ਸਰਕਾਰ ਵੱਲੋਂ ਮਿਲਿਆ ਜੀ ਸਾਨੂੰ ਚੈੱਕ।
ਕਿੰਨੇ ਚੈੱਕ ਮਿਲੇ ਤੁਹਾਨੂੰ?
ਸਾਨੂੰ 7 ਚੈੱਕ ਮਿਲੇ। ਅੱਠ ਤੇ ਘੱਟ ਅੱਠਾਂ
ਕੀ ਇਹ ਜੋ 5 ਲੱਖ ਚੈੱਕ ਮਿਲੇ ਤੁਹਾਨੂੰ, ਇਹਦੇ ਨਾਲ ਤੁਹਾਡੇ ਕੋਈ ਚੱਲੂ, ਕੋਈ ਗੁਜ਼ਾਰਾ ਹੋ ਜਾਊਗਾ?
ਨਹੀਂ ਹੋ ਸਕਦਾ ਜੀ।
ਫਿਰ ਤੁਸੀਂ ਹੋਰ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗਣਾ ਚਾਹੁੰਦੇ ਜੀ, ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਨੇ। ਇਹ ਵਿਚਾਰੀਆਂ ਹੁਣ ਸਾਰੀਆਂ, ਅਸੀਂ ਕਿੰਨਾ ਕੁ ਟਾਈਮ ਪਾਸ ਹੋ ਜਾਊਗਾ ਸਾਡਾ। ਜਨਾਨੀ ਦੀ 300 ਰੁਪਏ ਦਿਹਾੜੀ, ਉਹਦੇ ਵਿੱਚੋਂ ਕੁਝ ਨਹੀਂ ਹੋ ਸਕਦਾ। ਜਿਹੜੇ ਕਮਾਉਣ ਵਾਲੇ ਤੇ ਉਹ ਸਾਡੇ ਚਲੇ ਗਏ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਚਾਹੁੰਦੇ ਜੀ, ਜਿਹੜੀ ਇਹ ਘਟਨਾ ਵਾਪਰੀ ਹੈ ਵੀ ਉਸ ਤੋਂ ਬਾਅਦ ਵੀ ਕੋਈ ਘਟਨਾ ਨਹੀਂ ਹੋਣੀ ਚਾਹੀਦੀ। ਜਿਹੜੇ ਨਸ਼ੇ ਪੱਤਾ ਵੇਚਦਾ ਕੋਈ ਵੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜਾ ਅਸੀਂ ਕਾਨੂੰਨੀ ਸੰਗ ਜੰਗ ਲੜਨਾ ਹੈ, ਸਾਡੇ ਉਹਨਾਂ ਨਾਲ ਸਹਾਇਤਾ ਕੀਤੀ ਜਾਵੇ। ਜਿਹੜੇ ਨਸ਼ੇ ਵਾਲੇ ਨੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।